ਵੱਡੀ ਤਬਦੀਲੀ ਦੇ ਵਿੱਚ ਜਿਵੇਂ ਕੁਦਰਤੀ ਆਫਤਾਵਾਂ ਆਉਣਾ, ਜਿਹਦੇ ਵਿੱਚ ਹਨੇਰੀ ਆ ਗਈ, ਝੱਖੜ, ਗੜੇਮਾਰੀ, ਇਹ ਵੱਡਾ ਪ੍ਰਭਾਵ ਕਈ ਵਾਰ ਕਿਸੇ ਖਾਸ ਪੋਕਿਟ 'ਤੇ, ਕੋਈ 10 ਪਿੰਡਾਂ 'ਤੇ, 20 'ਤੇ ਜਾਂ ਕਿਸੇ ਖਾਸ ਰਕਬੇ ਦੇ ਵਿੱਚ ਪ੍ਰਭਾਵਿਤ ਇਹ ਕਰ ਦਿੰਦੀਆਂ। ਇੱਦੋਂ ਬਿਨਾਂ ਮੌਸਮ ਦਾ ਜਿਹੜਾ ਪ੍ਰਭਾਵ ਹੈ, ਜਿਹਦੇ ਵਿੱਚ ਉੱਚ ਤਾਪਮਾਨ, ਘੱਟ ਤਾਪਮਾਨ ਜਾਂ ਕੋਰਾ, ਉਹ ਰਿਪਰੋਡਕਟਿਵ ਸਟੇਜ 'ਤੇ ਪੈਂਦਾ ਜਾਂ ਫੋਟ 'ਤੇ ਪੈਂਦਾ, ਇਹਦਾ ਬੜਾ ਪ੍ਰਭਾਵ ਹੈ। ਅਤੇ ਉੱਚ ਤਾਪਮਾਨ ਗ੍ਰੇਨ ਫਿਲਿੰਗ 'ਤੇ, ਦਾਣੇ ਭਰਨ ਸਮੇਂ, ਜਾਂ ਜਦੋਂ ਫੋਟ ਕਰ ਰਹੀ ਕਣਕ ਉਦੋਂ ਕੂਲਿੰਗ ਆਵਰਸ ਮਿਲਣੇ, ਮਤਲਬ ਠੰਡ ਪੂਰੀ ਲਗਾਤਾਰ ਮਿਲਣੀ, ਉਹ ਬੜੀ ਜ਼ਰੂਰੀ ਹੁੰਦੀ ਹੈ। ਇਹ ਜਿਹੜਾ ਮੌਸਮੀ ਤਬਦੀਲੀਆਂ ਨੇ, ਇਹਦੇ ਵਿੱਚ ਥੋੜ੍ਹਾ ਜਿਹਾ ਆਪਣੀ ਕਾਰਗੁਜ਼ਾਰੀ ਵੀ ਕੰਮ ਕਰਦੀ ਹੈ, ਕਿਉਂਕਿ ਹੁਣ ਤੁਸੀਂ ਦੇਖੋ ਵੀ ਝਾੜ ਕਣਕ ਦੀ ਫਸਲ ਦੇ ਵਿੱਚ ਹਰ ਸਾਲ ਮੌਸਮ 'ਤੇ ਆਪਾਂ ਕਹਿ ਦਿੰਦੇ ਨਿਰਭਰ ਕਰਦਾ, ਪਰ ਉਹਦੇ ਵਿੱਚ ਕਿਸਾਨ ਵੀਰ ਆ ਜਿਹੜੇ ਉਹ 60-65 ਮਣ ਵਾਲੇ, 70 ਮਣ ਵਾਲੇ, 55 ਮਣ ਵਾਲੇ, 45 ਮਣ ਵਾਲੇ, 50 ਮਣ ਵਾਲੇ, ਮਤਲਬ 20 ਕੁਇੰਟਲ ਤੋਂ, 18-20 ਕੁਇੰਟਲ ਤੋਂ ਲੈ ਕੇ 25-28 ਕੁਇੰਟਲ ਤੱਕ ਝਾੜ ਵਾਲੇ ਕਿਸਾਨ ਵੀਰ ਹੁੰਦੇ ਆ ਉਸੇ ਮੌਸਮ ਦੇ ਵਿੱਚ ਵੱਡੇ ਰਕਬੇ 'ਚ, ਪੰਜਾਬ ਹੈ ਚਾਹੇ ਹਰਿਆਣਾ ਹੈ, ਰਾਜਸਥਾਨ ਹੈ, ਯੂਪੀ ਹੈ, ਤਾਂ ਉਹ।